ਹਾਂਜੀ ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਅੰਮ੍ਰਿਤਸਰ ਤੋਂ US via Qatar Airways ਅਤੇ ਅੱਜ ਆਪਾਂ ਸ਼ੇਅਰ ਕਰਾਂਗੇ ਐਕਸਪੀਰੀਅੰਸ ਕਤਰ ਏਅਰਵੇਜ਼ ਦਾ, ਕਿਹੋ ਜਿਹਾ ਐਕਸਪੀਰੀਅੰਸ ਆ ਅੰਮ੍ਰਿਤਸਰ ਤੋਂ US। ਸੋ ਫਲਾਈਟ ਡਿਟੇਲ ਹੈਗੀ ਆ ਕੁਛ ਇਸ ਤਰ੍ਹਾਂ ਕਿ ਫਲਾਈਟ ਪਹਿਲਾਂ ਅੰਮ੍ਰਿਤਸਰ ਤੋਂ ਜਾਏਗੀ ਕਤਰ, ਦੋਹਾ, ਦੋਹਾ ਤੋਂ ਵਾਸ਼ਿੰਗਟਨ DC। ਅਤੇ ਇਹ ਸਫ਼ਰ ਕੁਛ ਆਪਾਂ ਲਗਾਈਏ ਕਿ 3 ਘੰਟੇ 45 ਮਿੰਟ ਦਾ ਅੰਮ੍ਰਿਤਸਰ ਤੋਂ ਦੋਹਾ, ਅਤੇ ਉਸ ਤੋਂ ਬਾਅਦ 3.5 ਘੰਟੇ ਦਾ ਸਟੇਅ ਦੋਹਾ ਦੇ ਵਿੱਚ, ਅਤੇ ਉਸ ਤੋਂ ਬਾਅਦ ਅਰਾਊਂਡ 13 ਘੰਟੇ ਦੀ ਫਲਾਈਟ ਦੋਹਾ ਟੂ ਵਾਸ਼ਿੰਗਟਨ DC। ਅਤੇ ਅੱਜ ਆਪਾਂ ਦੇਖਦੇ ਹਾਂ ਕਿ ਕਿਹੋ ਜਿਹਾ ਐਕਸਪੀਰੀਅੰਸ ਰਹਿੰਦਾ ਅਤੇ ਵਿਜ਼ਟਰ ਵੀਜ਼ੇ ਵਾਲਿਆਂ ਨੂੰ ਜਾਂ ਹੋਰ ਵੀਜ਼ੇ ਵਾਲਿਆਂ ਨੂੰ ਟਰੰਪ ਕੀ ਪ੍ਰੋਬਲਮ ਦੇ ਰਿਹਾ ਜਾਂ ਕੀ ਨਹੀਂ ਪ੍ਰੋਬਲਮ ਦੇ ਰਿਹਾ, ਇਹ ਵੀ ਸਾਰਾ ਕੁਛ ਅਸੀਂ ਡਿਸਕਸ ਕਰਾਂਗੇ। ਅਤੇ ਦੇਖਦੇ ਹਾਂ ਹੁਣ ਇਸ ਟਾਈਮ ਰਾਤ ਦੇ 2:30 ਵੱਜ ਚੁੱਕੇ ਆ ਅਤੇ ਫਲਾਈਟ ਟਾਈਮ ਹੈ 3:30 ਵਜੇ ਦਾ, ਅਤੇ ਲੋਕ ਮਤਲਬ ਅੱਧਾ ਘੰਟਾ ਹੋਰ ਬੋਰਡਿੰਗ ਹੋਣ ਲਈ ਬਚਿਆ ਅਤੇ ਅੱਧੇ ਘੰਟੇ ਬਾਅਦ ਬੋਰਡਿੰਗ ਸ਼ੁਰੂ ਹੋ ਜਾਣੀ ਹੈ। ਜਿੱਦਾਂ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਲੋਕ ਪੈਸੇਂਜਰ ਜਿਹੜੇ ਆ ਉਹ ਆ ਕੇ ਬੈਠ ਚੁੱਕੇ ਆ, ਮੋਸਟਲੀ ਸਾਰਿਆਂ ਦੇ ਚੈੱਕ ਇਨ ਹੋ ਗਿਆ ਅਤੇ ਬਸ ਹੁਣ ਬੋਰਡਿੰਗ ਸਟਾਰਟ ਹੋਣ ਦੀ ਵੇਟ ਹੈ। ਅਤੇ ਅੱਗੇ ਤੋਂ ਅੱਗੇ ਆਪਾਂ ਦੇਖਦੇ ਹਾਂ ਕੀ ਐਕਸਪੀਰੀਅੰਸ ਰਹਿੰਦਾ ਕਤਰ ਏਅਰਵੇਜ਼ ਦਾ। ਹਾਂਜੀ, ਬੋਰਡਿੰਗ ਹੋ ਗਈ ਹੈ ਸਟਾਰਟ ਅਤੇ ਹੁਣ ਪਾਉਂਦੇ ਹਾਂ ਚਾਲੇ ਜਹਾਜ਼ ਦੀ ਸੀਟ ਵੱਲ ਨੂੰ।
ਹਾਂਜੀ, ਸੀਟ 'ਤੇ ਆ ਗਏ ਹਾਂ ਅਤੇ ਸੀਟ ਨੰਬਰ ਹੈਗਾ 30E ਅਤੇ ਸੀਟ 'ਤੇ ਇੱਕ ਸਿਰਹਾਣਾ ਪਿਆ ਤੁਹਾਨੂੰ ਮਿਲ ਜੂਗਾ, ਇੱਕ ਆਹ ਹੈੱਡਫੋਨ ਜੇ ਤੁਸੀਂ ਦੇਖਣਾ ਸੁਣਨਾ ਕੁਛ, ਅਤੇ ਇੱਕ ਆਹ ਕੰਬਲ ਠੰਡ ਤੋਂ ਬਚਣ ਲਈ। ਵੈਸੇ ਤਾਂ ਗਰਮੀਆਂ ਦੇ ਦਿਨ ਆ, ਬਟ ਜਹਾਜ਼ ਦੇ ਵਿੱਚ ਜਦੋਂ AC ਚੱਲਦਾ ਤਾਂ ਕਈ ਵਾਰ ਠੰਡ ਲੱਗਣੀ ਸ਼ੁਰੂ ਹੋ ਜਾਂਦੀ ਹੈ। ਅਤੇ ਆਹ ਹੈ ਜੀ ਅੰਮ੍ਰਿਤਸਰ ਤੋਂ ਕਤਰ ਦੀ ਫਲਾਈਟ ਦਾ ਇਨਫੋਟੇਨਮੈਂਟ ਸਿਸਟਮ। ਇਹ ਥੋੜ੍ਹਾ ਜਿਹਾ ਛੋਟਾ ਆ ਅਤੇ ਵੱਡੀਆਂ ਫਲਾਈਟਾਂ ਦੇ ਵਿੱਚ ਥੋੜ੍ਹਾ ਵੱਡਾ ਹੁੰਦਾ, ਕਿਉਂਕਿ ਇਹ ਫਲਾਈਟ ਥੋੜ੍ਹੀ ਛੋਟੀ ਹੈ, ਜਹਾਜ਼ ਵੀ ਛੋਟਾ ਇਹ। ਸੋ ਇੱਥੇ ਆਹ ਛੋਟਾ ਪਰ ਠੀਕ ਹੈ, ਗੁਜ਼ਾਰੇ ਜੋਗਾ। ਅਤੇ ਲੈਗ ਸਪੇਸ ਜਹਾਜ਼ਾਂ ਦੇ ਵਿੱਚ ਕਿੰਨਾ ਕੁ ਹੁੰਦਾ ਤੁਹਾਨੂੰ ਪਤਾ ਹੀ ਹੈ ਜੀ, ਅਤੇ ਔਖਾ ਹੀ ਸਫ਼ਰ ਹੁੰਦਾ ਜਹਾਜ਼ ਦਾ। ਆਲਮੋਸਟ ਸਾਰੇ ਪੈਸੰਜਰ ਹੁਣ ਬੈਠ ਚੁੱਕੇ ਆ, ਬਸ ਜਹਾਜ਼ ਚੱਲਣ ਦੀ ਤਿਆਰੀ ਹੈ। ਸੋ ਇਸ ਸਕਰੀਨ ਸਿਸਟਮ ਦੇ ਵਿੱਚ ਕੁਛ ਫਿਲਮਾਂ ਹੁੰਦੀਆਂ ਨੇ, ਕੁਛ ਕਾਰਟੂਨ ਬੱਚਿਆਂ ਦੇ ਲਈ, ਬੱਚਿਆਂ ਦੇ ਦੇਖਣ ਵਾਲਾ ਪ੍ਰੋਗਰਾਮ, ਵੱਡਿਆਂ ਦੇ ਦੇਖਣ ਵਾਲਾ ਪ੍ਰੋਗਰਾਮ ਅਤੇ ਪੋਡਕਾਸਟ, ਸਟੋਰੀਜ਼, ਬੁੱਕਸ, ਇੱਦਾਂ ਦੀਆਂ ਕੁਛ ਚੀਜ਼ਾਂ ਹੁੰਦੀਆਂ ਵੀ ਤੁਹਾਨੂੰ ਜੋ ਚੰਗਾ ਲੱਗਦਾ ਤੁਸੀਂ ਦੇਖ ਕੇ ਪੜ੍ਹ ਲਓ। ਬਟ ਇਹ ਸਭ ਚੱਲੇਗਾ ਪਲੇਨ ਉੱਡਣ ਤੋਂ ਬਾਅਦ। ਹਾਂਜੀ, ਦਰਵਾਜ਼ੇ ਹੋ ਗਏ ਬੰਦ ਅਤੇ ਪਾਇਲਟ ਨੇ ਪਾ ਲਿਆ ਜਹਾਜ਼ ਸੜਕੋ ਸੜਕੀ ਅਤੇ ਬਸ ਹੁਣ ਰਨਵੇ 'ਤੇ ਜਾ ਕੇ ਫਲਾਈਟ ਸਿੱਧੀ ਟੇਕ ਆਫ ਹੀ ਹੋਣੀ ਹੈ। ਬੰਦੇ ਸਾਰੇ ਤਿਆਰ ਨੇ ਵਾਹਿਗੁਰੂ ਦਾ ਨਾਮ ਲੈ ਕੇ, ਅਤੇ ਬਸ ਜੀ ਚੱਲਦੇ ਹਾਂ ਹੁਣ। ਫਲਾਈਟ ਟੇਕ ਆਫ ਕਰ ਚੁੱਕੀ ਆ ਅਤੇ ਬਸ ਥੋੜ੍ਹੀ ਦੇਰ ਦੇ ਵਿੱਚ ਆਪਾਂ ਪਹੁੰਚ ਜਾਵਾਂਗੇ ਕਤਰ। ਫਲਾਈਟ ਕਤਰ ਲੈਂਡ ਕਰ ਚੁੱਕੀ ਆ ਅਤੇ ਲੋਕਾਂ ਨੇ ਆਪਣਾ ਸਮਾਨ ਫੜਨਾ ਸ਼ੁਰੂ ਕਰਤਾ। ਹਾਂਜੀ, ਸ਼ੀਸ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਤਰ ਏਅਰਪੋਰਟ, ਕਤਰ ਦੀ ਰਾਜਧਾਨੀ ਦੋਹਾ ਦੇ ਵਿੱਚ, ਅਤੇ ਸਵੇਰ ਦਾ ਟਾਈਮ ਹੈ ਅਤੇ ਹੁਣ ਵੱਧਦੇ ਹਾਂ ਅੱਗੇ ਵੱਲ।
ਇੱਥੋਂ ਹੁਣ ਅਸੀਂ ਜਾਵਾਂਗੇ ਟਰਾਂਜ਼ਿਟ ਏਰੀਆ, ਜਿੱਥੋਂ ਆਪਾਂ ਟਰਾਂਜ਼ਿਟ ਕਰਨਾ। ਉੱਥੇ ਦੁਬਾਰਾ ਇੱਕ ਵਾਰ ਸਮਾਨ ਦੀ ਚੈਕਿੰਗ ਹੋਣੀ ਹੈ, because US ਨੂੰ ਜਾਂਦੀਆਂ ਫਲਾਈਟਸ ਦੀ ਚੈਕਿੰਗ ਜਿਹੜੀ ਆ ਉਹ ਜ਼ਿਆਦਾ ਹੁੰਦੀ ਹੈ, ਅਤੇ ਇੱਕ ਵਾਰ ਪਿੱਛੇ ਹੋ ਜਾਂਦੀ, ਇੱਕ ਵਾਰ ਟਰਾਂਜ਼ਿਟ ਏਰੀਆ ਦੇ ਵਿੱਚ ਦੁਬਾਰਾ ਵੀ ਹੁੰਦੀ ਆ। ਅਤੇ ਚੱਲਦੇ ਹਾਂ ਅੱਗੇ ਨੂੰ। ਫਲਾਈਟ ਚਾਰਟ ਤੋਂ ਮੈਂ ਗੇਟ ਨੰਬਰ ਦੁਬਾਰਾ ਕਨਫਰਮ ਕਰ ਲਿਆ, ਸੇਮ ਗੇਟ ਨੰਬਰ ਆ। ਸੋਨੇ ਦੀਆਂ ਦੁਕਾਨਾਂ ਤੁਹਾਨੂੰ ਪਤਾ ਅਰਬ ਦੇ ਸਾਰੇ ਏਅਰਪੋਰਟਾਂ ਦੇ ਵਿੱਚ ਹੁੰਦੀਆਂ ਹੀ ਹੁੰਦੀਆਂ। ਅਤੇ ਇਹ ਹੈ ਸੈਂਟਰ ਪੁਆਇੰਟ ਕਤਰ ਦੇ ਏਅਰਪੋਰਟ ਦਾ, ਆਈ ਮੀਨ ਦੋਹਾ ਦੇ ਏਅਰਪੋਰਟ ਦਾ। ਆਹ ਕੰਸੈਪਟ ਇੱਥੇ ਜੋ ਬਣਾਇਆ ਗਿਆ, ਜੇ ਤੁਸੀਂ ਸਿੰਗਾਪੁਰ ਦਾ ਏਅਰਪੋਰਟ ਦੇਖਿਆ, ਚਾਂਗੀ ਏਅਰਪੋਰਟ, ਇਹ ਕਾਈਂਡ ਆਫ ਉੱਦਾਂ ਦਾ ਥੋੜ੍ਹਾ ਜਿਹਾ ਇਹਨਾਂ ਨੇ ਬਣਾਇਆ। ਅਤੇ ਚੈਕਿੰਗ ਕਰਾ ਕੇ, ਸਾਰਾ ਕੁਛ ਕਰਾ ਕੇ ਆਪਾਂ ਗੇਟ ਦੇ ਅੰਦਰ ਬੈਠ ਗਏ ਹਾਂ, ਜਿੱਥੋਂ ਦੀ ਫਲਾਈਟ ਨੇ ਬੋਰਡ ਕਰਨਾ। ਭੀੜ ਕਾਫੀ ਹੈ, ਮਤਲਬ ਫਲਾਈਟ ਜਿਹੜੀ ਆ ਉਹ ਫੁੱਲ ਹੋਊਗੀ। ਆ ਗਏ ਜੀ ਫਲਾਈਟ ਦੇ ਅੰਦਰ ਅਤੇ ਬੈਠ ਗਏ ਹਾਂ ਆਪਣੀ ਸੀਟ 'ਤੇ, 45H। ਇਹ ਪਲੇਨ ਅੰਮ੍ਰਿਤਸਰ ਵਾਲੇ ਪਲੇਨ ਦੇ ਮੁਕਾਬਲੇ ਵੱਡਾ ਹੈ। ਇਹਦੇ ਸੈਂਟਰ ਦੇ ਵਿੱਚ ਵੀ ਇੱਕ ਲਾਈਨ ਹੁੰਦੀ ਹੈ, ਮਤਲਬ ਤਿੰਨ ਸੀਟ ਵਾਲੀ। ਅਤੇ ਇਹ ਪਲੇਨ ਜਿਹੜਾ ਲੌਂਗ ਹਾਲ ਪਲੇਨ, ਇਹ ਵੱਡਾ ਹੁੰਦਾ ਕਾਫੀ, ਜ਼ਿਆਦਾ ਜ਼ਿਆਦਾ ਸਵਾਰੀਆਂ ਲੈ ਕੇ ਜਾ ਸਕਦਾ। ਫਲਾਈਟ ਟੇਕ ਆਫ ਹੋ ਚੁੱਕੀ ਹੈ ਅਤੇ ਬ੍ਰੇਕਫਾਸਟ ਵੀ ਆ ਚੁੱਕਾ, ਸੋ ਹੁਣ ਕਰਦੇ ਹਾਂ ਬ੍ਰੇਕਫਾਸਟ। ਕਰੀਬ 8.5 ਘੰਟੇ ਹੋ ਗਏ ਫਲਾਈਟ ਉੱਡਦਿਆਂ ਨੂੰ ਅਤੇ 4 ਘੰਟੇ ਹਜੇ ਵੀ ਹੈਗੇ ਆ ਫਲਾਈਟ ਦੇ ਪਹੁੰਚਣ ਦੇ ਵਿੱਚ। ਇਸ ਟਾਈਮ ਫਲਾਈਟ ਜਿਹੜੀ ਹੈ ਯੂਰਪ ਕ੍ਰੋਸ ਕਰਕੇ ਅਤੇ ਅਟਲਾਂਟਿਕ ਓਸ਼ਨ ਦੇ ਉੱਤੇ ਉੱਤੇ ਜਾਂਦੀ ਪਈ ਆ। ਅਤੇ ਆਹ ਮੈਪ 'ਚ ਤੁਸੀਂ ਦੇਖ ਸਕਦੇ ਆ, ਵਾਸ਼ਿੰਗਟਨ DC ਦਿਖਦਾ ਪਿਆ। ਹਾਂਜੀ, ਲੰਚ ਆ ਗਿਆ ਅਤੇ ਲੰਚ ਠੀਕ ਹੈ। ਅਰੇਬੀਅਨ ਫਲਾਈਟਾਂ ਦਾ ਇੰਡੀਅਨ ਟਾਈਪ ਲੰਚ ਹੁੰਦਾ, ਸੋ ਖਾਣ ਵਾਲਾ ਹੁੰਦਾ। ਯੂਰਪੀਅਨ ਫਲਾਈਟਾਂ ਦਾ ਕੋਈ ਐਡਾ ਖਾਸ ਨਹੀਂ ਹੁੰਦਾ, ਬਟ ਇਹਨਾਂ ਦਾ ਠੀਕ ਹੈ। ਬਸ ਫਲਾਈਟ ਪਹੁੰਚਣ ਵਾਲੀ ਹੈ ਵਾਸ਼ਿੰਗਟਨ DC ਅਤੇ ਬਸ ਥੋੜ੍ਹੀ ਦੇਰ ਦੇ ਵਿੱਚ ਆਪਾਂ ਲੈਂਡ ਕਰ ਜਾਣਾ। ਸੀਟ ਬੈਲਟ ਸਾਈਨ ਔਨ ਹੈ ਅਤੇ ਲੈਂਡਿੰਗ ਦੀ ਤਿਆਰੀ ਹੈ।
ਫਲਾਈਟ ਫਾਈਨਲੀ ਲੈਂਡ ਹੋ ਗਈ ਆ ਵਾਸ਼ਿੰਗਟਨ DC ਦੇ ਵਿੱਚ ਅਤੇ ਇੱਥੋਂ ਹੁਣ ਅੱਗੇ ਦਾ ਸਫ਼ਰ। ਇਮੀਗ੍ਰੇਸ਼ਨ ਏਰੀਆ 'ਤੇ ਬਹੁਤ ਜ਼ਿਆਦਾ ਭੀੜ ਆ, ਕਾਫੀ ਜ਼ਿਆਦਾ, ਤੁਸੀਂ ਦੇਖ ਸਕਦੇ ਆ। ਇਸ ਬੈਲਟ 'ਤੇ ਆਉਣਾ ਸਮਾਨ, ਬਟ ਹਜੇ ਮੈਨੂੰ ਲੱਗਦਾ ਸਮਾਨ ਆਉਣਾ ਸ਼ੁਰੂ ਨਹੀਂ ਹੋਇਆ ਹਜੇ, ਸ਼ਾਇਦ ਹੋਰ ਫਲਾਈਟਾਂ ਦਾ ਹੀ ਚੱਲੀ ਜਾਂਦਾ। ਬਸ ਕੋਈ ਨਹੀਂ, ਥੋੜ੍ਹੀ ਦੇਰ ਦੇ ਵਿੱਚ ਹੀ ਆ ਜਾਣਾ। ਸਮਾਨ ਆ ਤੇ ਰਿਹਾ, ਪਰ ਬਾਕੀਆਂ ਦਾ ਆ ਰਿਹਾ, ਮੇਰਾ ਸਮਾਨ ਨਹੀਂ ਹਜੇ ਤੱਕ ਆਇਆ। 20-25 ਮਿੰਟ ਹੋ ਗਏ ਖੜ੍ਹੇ ਹੋਇਆਂ ਨੂੰ। ਲੋ ਵੀ ਆਲਮੋਸਟ ਘੰਟਾ ਹੋ ਗਿਆ, ਇੱਕ ਘੰਟਾ, ਪਰ ਸਮਾਨ ਹਜੇ ਤੱਕ ਵੀ ਨਹੀਂ ਆਇਆ। ਬਈ ਘੰਟੇ ਤੋਂ ਉੱਤੇ ਲੱਗ ਗਿਆ ਸਮਾਨ ਆਉਂਦਿਆਂ ਨੂੰ। ਚਲੋ ਸਮਾਨ ਆ ਗਿਆ ਅਤੇ ਫਾਈਨਲੀ ਲੈ ਕੇ ਹੁਣ ਆਪਾਂ ਨਿਕਲ ਪਏ ਹਾਂ ਘਰ ਵੱਲ ਨੂੰ, ਜਿੱਥੇ ਜਾਣਾ। ਅਤੇ ਇਹ ਸਾਹਮਣੇ ਸੜਕ 'ਤੇ ਤੁਸੀਂ ਦੇਖ ਰਹੇ ਆ, ਇਹ ਅੱਜ ਦਾ ਮੌਸਮ ਵਾਸ਼ਿੰਗਟਨ DC ਦੇ ਵਿੱਚ ਅਤੇ ਵਾਸ਼ਿੰਗਟਨ DC ਦੀਆਂ ਸੜਕਾਂ ਦੇ ਨਜ਼ਾਰੇ। ਇਹ ਲਾਈਨ ਜਿਹੜੀ ਤੁਸੀਂ ਦੇਖ ਰਹੇ ਆ, ਇਹ ਟ੍ਰੇਨ ਦੀ ਲਾਈਨ ਆ ਸੈਂਟਰ 'ਚੋਂ ਲੰਘਦੀ। ਅਤੇ ਗਰਮੀ ਆ ਥੋੜ੍ਹੀ ਜਿਹੀ, ਪਰ ਮੌਸਮ ਸਾਫ਼।
ਮੈਂ ਇਸ ਟਾਈਮ ਬੈਠਾ ਜੀ ਅਮਰੀਕਾ ਦੇ ਵਿੱਚ ਅਤੇ ਜਿੱਦਾਂ ਕਿ ਸੋਸ਼ਲ ਮੀਡੀਆ 'ਤੇ ਤੁਸੀਂ ਸਾਰੇ ਦੇਖਦੇ ਹੀ ਹੋ ਵੀ ਬੜੀਆਂ ਗੱਲਾਂ ਫੈਲਾਈਆਂ ਜਾਂਦੀਆਂ ਜੀ ਕਿ ਵਿਜ਼ਟਰ ਵੀਜ਼ੇ ਵਾਲੇ ਨੂੰ ਐਂਟਰੀ ਨਹੀਂ ਦਿੰਦੇ, ਗ੍ਰੀਨ ਕਾਰਡ ਵਾਲੇ ਨੂੰ ਐਂਟਰੀ ਨਹੀਂ ਦਿੰਦੇ, ਕਿਸੇ ਦਾ ਗ੍ਰੀਨ ਕਾਰਡ ਖੋਹ ਲਿਆ ਉਹਨਾਂ ਨੇ ਜਾਂ ਇੱਦਾਂ ਕਰ ਲਿਆ। ਅਤੇ ਮੈਂ ਏਅਰਪੋਰਟ 'ਤੇ ਇਹੋ ਜਿਹਾ ਕੋਈ ਵੀ ਕੇਸ ਨਹੀਂ ਦੇਖਿਆ। ਹਰ ਇੱਕ ਬੰਦਾ ਵਿਜ਼ਟਰ ਵੀਜ਼ੇ ਵਾਲਾ ਹੋਵੇ, ਚਾਹੇ ਗ੍ਰੀਨ ਕਾਰਡ ਵਾਲਾ ਹੋਵੇ, ਚਾਹੇ ਸਿਟੀਜ਼ਨ ਹੋਵੇ, ਅਤੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਮੈਂ ਆਉਂਦੀ ਉੱਥੇ ਨਹੀਂ ਦੇਖੀ। ਸੋ ਕੋਈ ਵੀ ਬੰਦਾ ਜੇ ਇਸ ਕਰਕੇ ਟਰੈਵਲ ਨਹੀਂ ਕਰ ਰਿਹਾ ਜਿਹਦੇ ਕੋਲ ਗ੍ਰੀਨ ਕਾਰਡ ਹੈ ਜਾਂ ਵਿਜ਼ਟਰ ਵੀਜ਼ਾ ਹੈ ਜਾਂ ਕੋਈ ਹੋਰ ਵੀਜ਼ਾ, ਕਿ ਕਿਤੇ ਸਾਨੂੰ ਦੁਬਾਰਾ ਐਂਟਰੀ ਨਾ ਕਰਨ ਦੇਣ ਜਾਂ ਸਾਨੂੰ ਕੋਈ ਇਸ਼ੂ ਖੜ੍ਹਾ ਕਰ ਦੇਣ ਸਾਡੇ ਲਈ, ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬੇਫਿਕਰ ਹੋ ਕੇ ਟਰੈਵਲ ਕਰੋ, ਕੋਈ ਚੱਕਰ ਨਹੀਂ ਆ। ਅਤੇ ਜਿਹੜੇ ਡੋਂਕੀ ਲਾ ਕੇ ਜਾਂ ਕਿਸੇ ਹੋਰ ਰੂਟ ਰਾਹੀਂ ਆਉਂਦੇ ਆ, ਉਹਨਾਂ ਦਾ ਇਸ ਟਾਈਮ ਕੰਮ ਔਖਾ। ਧੰਨਵਾਦ।